Waheguru. ਗਿਆ ਦੀ ਫੇਰੀ ਤੋਂ ਬਾਅਦ ਗੁਰੂ ਜੀ ਥਾਂ-ਥਾਂ 'ਤੇ ਉਪਦੇਸ਼ ਕਰਦੇ ਪਟਨਾ ਸ਼ਹਿਰ ਵਿਖੇ ਪਹੁੰਚ ਗਏ ਅਤੇ ਗੰਗਾ ਨਦੀ, ਜੋ ਪਟਨਾ ਸ਼ਹਿਰ ਦੇ ਕੋਲ ਦੀ ਵਗਦੀ ਹੈ, ਦੇ ਕਿਨਾਰੇ ਜਾ ਕੇ ਡੇਰਾ ਲਾਇਆ। ਉਹਨਾਂ ਦਿਨਾਂ ਵਿੱਚ ਪਟਨਾ ਸ਼ਹਿਰ ਵਿਖੇ ਬੜਾ ਵੱਡਾ ਮੇਲਾ ਲੱਗਿਆ ਹੋਇਆ ਸੀ ਅਤੇ ਹਜ਼ਾਰਾਂ ਲੋਕ ਗੰਗਾ ਨਦੀ ਵਿੱਚ ਇਸ਼ਨਾਨ ਕਰ ਰਹੇ ਸਨ। ਗੁਰੂ ਜੀ ਵੀ ਆਪਣੇ ਨਦੀ ਕਿਨਾਰੇ ਡੇਰੇ ਵਿੱਚ ਬੈਠ ਕੇ ਕੀਰਤਨ ਕਰ ਰਹੇ ਸਨ। ਮੇਲੇ ਦੀ ਭੀੜ ਵਿੱਚੋਂ ਕਾਫ਼ੀ ਲੋਕ ਗੁਰੂ ਜੀ ਦੇ ਕੀਰਤਨ ਨਾਲ ਨਿਹਾਲ ਹੋ ਰਹੇ ਸਨ। ਇੱਕ ਦਿਨ ਭਾਈ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮੈਂ ਚਾਹੁੰਦਾ ਹਾਂ ਕਿ ਕੁਝ ਰੁਪਈਏ ਮੇਰੇ ਕੋਲ ਹੋਣ ਤਾਂ ਮੈਂ ਸ਼ਹਿਰ ਵਿੱਚੋਂ ਕੁਝ ਚੀਜ਼ਾਂ ਖਾਣ ਪਹਿਨਣ ਵਾਸਤੇ ਖਰੀਦ ਲਿਆਵਾਂ। ਗੁਰੂ ਜੀ ਨੇ ਇੱਕ ਹੀਰਾ ਕੱਢ ਕੇ ਦਿੱਤਾ, ਆਖਿਆ ਕਿ ਇਸ ਦਾ ਮੁੱਲ ਵੱਟ ਕੇ ਜੋ ਰਕਮ ਪ੍ਰਾਪਤ ਹੋਵੇ, ਉਸ ਨਾਲ ਜੋ ਦਿਲ ਚਾਹੇ ਖਰੀਦ ਲੈਣਾ। ਭਾਈ ਮਰਦਾਨਾ ਹੀਰਾ ਲੈ ਕੇ ਬਾਜ਼ਾਰ ਚਲਾ ਗਿਆ ਅਤੇ ਵੱਖ-ਵੱਖ ਦੁਕਾਨਦਾਰਾਂ ਨੂੰ ਉਸ ਹੀਰੇ ਬਦਲੇ ਕੁਝ ਚੀਜ਼ਾਂ ਖਰੀਦਣ ਦੀ ਗੱਲ ਕਰਦਾ ਰਿਹਾ, ਪਰ ਸਭ ਨੇ ਇਹੀ ਜਵਾਬ ਦਿੱਤਾ ਕਿ ਇਹ ਰੰਗਦਾਰ ਪੱਥਰ ਉਹਨਾਂ ਦੇ ਕਿਸੇ ਕੰਮ ਦਾ ਨਹੀਂ। ਅਜਿਹੇ ਜਵਾਬ ਸੁਣ ਕੇ ਭਾਈ ਮਰਦਾਨਾ ਬਹੁਤ ਨਿਰਾਸ਼ ਹੋਇਆ। ਆਖਰ ਉਸਨੂੰ ਕਿਸੇ ਭਲੇ ਪੁਰਸ਼ ਨੇ ਸ਼ਹਿਰ ਦੇ ਇੱਕ ਮੰਨੇ-ਪ੍ਰਮੰਨੇ ਜੌਹਰੀ ਸਾਲਸ ਰਾਏ ਦੀ ਦੱਸ ਪਾਈ ਕਿ ਉਹ ਹੀਰਿਆਂ ਬਾਰੇ ਕਾਫ਼ੀ ਜਾਣਕਾਰੀ ਰੱਖਦਾ ਹੈ ਤੇ ਤੁਹਾਡੇ ਹੀਰੇ ਦਾ ਵੀ ਉਹ ਵਾਜਬ ਮੁੱਲ ਪਾ ਦੇਵੇਗਾ। ਇਹ ਸੁਣ ਕੇ ਭਾਈ ਮਰਦਾਨਾ ਸਾਲਸ ਰਾਏ ਜੌਹਰੀ ਨੂੰ ਇਹ ਸੁਣ ਕੇ ਭਾਈ ਮਰਦਾਨਾ ਸਾਲਸ ਰਾਏ ਜੌਹਰੀ ਨੂੰ ਜਾ ਮਿਲਿਆ ਅਤੇ ਉਸਨੂੰ ਹੀਰਾ ਖਰੀਦਣ ਦੀ ਬੇਨਤੀ ਕੀਤੀ, ਪਰੰਤੂ ਹੀਰਾ ਇੰਨਾ ਅਨਮੋਲ ਸੀ, ਸਾਲਸ ਰਾਏ ਨੇ ਜਦ ਉਸਨੂੰ ਚੰਗੀ ਤਰ੍ਹਾਂ ਵੇਖਿਆ ਪਰਖਿਆ ਤੇ ਉਸਨੇ ਆਖਿਆ, ਇਹ ਹੀਰਾ ਬਹੁਤ ਕੀਮਤੀ ਹੈ ਅਤੇ ਉਸਨੂੰ ਵੇਖਣ ਦੇ ਹੀ ਸੌ ਰੁਪਈਆ ਹਾਜ਼ਰ ਕਰਦਾ ਹਾਂ। ਸੌ ਰੁਪਈਆ ਲੈ ਕੇ ਭਾਈ ਮਰਦਾਨਾ ਖੁਸ਼ੀ-ਖੁਸ਼ੀ ਗੁਰੂ ਜੀ ਪਾਸ ਗਿਆ ਅਤੇ ਸਾਰੀ ਗੱਲ ਦੱਸੀ। ਗੁਰੂ ਜੀ ਨੇ ਆਖਿਆ ਕਿ ਸੌ ਰੁਪਈਆ ਸਾਲਸ ਰਾਏ ਨੂੰ ਵਾਪਸ ਕਰ ਦਿਓ ਅਤੇ ਉਸ ਨੂੰ ਦੱਸ ਦੇਣਾ ਕਿ ਅਸੀਂ ਇਸੇ ਤਰ੍ਹਾਂ ਭਿੱਖਿਆ ਸਵੀਕਾਰ ਨਹੀਂ ਕਰਦੇ। ਭਾਈ ਮਰਦਾਨਾ ਜੀ ਨੇ ਵਾਪਸ ਜਾ ਕੇ ਸੌ ਰੁਪਈਆ ਸਾਲਸ ਰਾਏ ਨੂੰ ਇਹ ਕਹਿ ਕੇ ਮੋੜ ਦਿੱਤਾ ਕਿ ਗੁਰੂ ਜੀ ਅਜਿਹੀ ਭਿੱਖਿਆ ਕਬੂਲ ਨਹੀਂ ਕਰਦੇ। ਇਹ ਗੱਲ ਸੁਣ ਕੇ ਸਾਲਸ ਰਾਏ ਗੁਰੂ ਜੀ ਨੂੰ ਮਿਲਣ ਵਾਸਤੇ ਆਇਆ। ਗੁਰੂ ਜੀ ਦਾ ਭਾਵ ਸੀ, ਜ਼ਿੰਦਗੀ ਵੀ ਇੱਕ ਹੀਰੇ ਵਾਂਗ ਹੈ। ਬਹੁਤ ਲੋਕੀ ਐਵੇਂ ਹੀ ਗਵਾਈ ਜਾਂਦੇ ਹਨ। ਕੁਝ ਖਾ ਕੇ, ਕੁਝ ਹੰਢਾ ਕੇ ਜੀਵਨ ਗੁਜ਼ਾਰ ਰਹੇ ਹਨ। ਕੁਝ ਮੁੱਲ ਪਾਉਂਦੇ ਹਨ, ਪਰ ਕੋਈ ਬਿਰਲਾ ਸਾਲਸ ਰਾਏ ਵਰਗਾ ਜੋ ਖੇਤ ਪਛਾਣ ਦਾਨ ਬੀਜਦਾ ਹੈ ਅਤੇ ਸਾਲਸ ਰਾਏ ਜੌਹਰੀ ਨੂੰ ਉਪਦੇਸ਼ ਦਿੱਤਾ। ਤੇ ਸਾਲਸ ਰਾਏ ਜੌਹਰੀ ਉਪਦੇਸ਼ ਸੁਣ ਕੇ ਗੁਰੂ ਜੀ ਦਾ ਇਲਾਹੀ ਨੂਰ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਯਾਦ ਰਵੇ ਕਿ ਇਸੇ ਸਾਲਸ ਰਾਏ ਜੌਹਰੀ ਦੀ ਔਲਾਦ ਵਿੱਚੋਂ ਰਤਨ ਚੰਦ ਖੱਤਰੀ ਦਸਵੇਂ ਪਾਤਸ਼ਾਹ ਦਾ ਪਰਮ ਭਗਤ ਹੋਇਆ, ਜਿਸ ਦੇ ਘਰ ਦਸਵੇਂ ਪਾਤਸ਼ਾਹ ਹਮੇਸ਼ਾ ਜਾ ਕੇ ਖੇਡਦੇ ਸਨ ਅਤੇ ਦੁੱਧ ਅਤੇ ਭਿੱਜੇ ਹੋਏ ਛੋਲੇ ਛਕਦੇ ਸਨ। ਉਸ ਦੇ ਨਾਮ ਦੀ ਮੈਨੀ ਸੰਗਤ ਹੁਣ ਤੱਕ ਕਾਇਮ ਹੈ। ਅਧਾਰਕਾਂ ਦੀ ਸੰਤਾਨ ਵਿੱਚੋਂ ਹੀ ਘਣਸ਼ਿਆਮ ਗੁਲਾਬ ਰਾਏ ਦਸਵੇਂ ਗੁਰੂ ਦਾ ਮਸੰਦ ਹੋਇਆ। ਫੇਰ ਕਦ ਦਰਸ਼ਨ ਹੋਣਗੇ ਦੀ ਜਾਚਨਾ ਸਾਲਸ ਰਾਏ ਨੇ ਕੀਤੀ ਤਾਂ ਆਪ ਜੀ ਨੇ ਕਿਹਾ, ਗੁਰਸਿੱਖ ਨੂੰ ਸਦਾ ਹੀ ਦਰਸ਼ਨ ਹਨ ਅਤੇ ਪੰਗਤ ਦੀ ਨੀਂਹ ਵੀ ਪਟਨਾ ਸ਼ਹਿਰ ਵਿੱਚ ਗੁਰੂ ਜੀ ਨੇ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।